ਜੈ ਮਾਤਾ ਦੀ ਜੀ। ਮਹਾਮਾਈ ਦੇ ਦਰਬਾਰ ਤੇ ਜਿਹੜੀ ਆ ਹਨੂੰਮਾਨ ਜੀ ਦੀ ਮੂਰਤੀ ਸੀਗੀ, ਇਹਦੇ ਤੇ ਵੀ ਸ਼ੀਸ਼ਾ ਲੱਗ ਗਿਆ ਵਾ। ਬਹੁਤ ਵਧੀਆ ਬਣਾਤਾ ਉਹਨਾਂ ਨੇ। ਸੋ ਆਪਾਂ ਚੱਲੇ ਦਰਬਾਰ ਤੇ ਦਰਸ਼ਨ ਕਰਨ ਵਾਸਤੇ। ਮਾਹੌਲ ਦੇਖ ਕੇ ਲੱਗ ਰਿਹਾ ਕਿ ਅੱਜ ਬਿਲਕੁਲ ਵੀ ਰਸ਼ ਨਹੀਂ ਹੋਣਾ ਹੈਗਾ ਦਰਬਾਰ ਤੇ, ਜਿੱਦਾਂ ਦੁਕਾਨਾਂ ਖਾਲੀ ਨੇ। ਸਾਵਣ ਦਾ ਮਹੀਨਾ ਸ਼ੁਰੂ ਹੋ ਗਿਆ ਵਾ, ਪਰ ਆਏ ਅਸੀਂ ਚਾਲਿਆਂ ਤੋਂ ਪਹਿਲਾਂ ਵਾ। ਲੱਗ ਨਹੀਂ ਰਿਹਾ ਕਿ ਰਸ਼ ਹੋਊਗਾ ਬਿਲਕੁਲ ਵੀ ਕੋਈ ਦਰਬਾਰ ਦੇ ਉੱਤੇ। ਮਾਤਾ ਰਾਣੀ ਦੀ ਦਰਬਾਰ ਤੇ ਸਭ ਤੋਂ ਔਖੀ ਚੜ੍ਹਾਈ ਨੁੱਕਰ ਵਾਲਾ ਮੋੜ ਆ ਗਿਆ। ਬਹੁਤ ਔਖਾ ਲੱਗ ਰਿਹਾ ਚੜ੍ਹਨਾ ਇੱਥੇ। ਮੇਰੇ ਕੋਲ ਥੋੜ੍ਹੀ ਜਿਹੀ ਹੁੰਦੀ ਆ, ਲੇਕਿਨ ਹੁੰਦੀ ਚੜ੍ਹਾਈ ਬਹੁਤ ਔਖੀ ਹੈ। ਦੁਕਾਨਾਂ ਬਸ ਆਹੀ ਨੁੱਕਰ ਆ ਜਿਹੜੀ, ਇਹੀ ਚੜ੍ਹਨੀ ਔਖੀ ਆ। ਵਾਹ, ਇੱਥੇ ਬਹੁਤ ਜ਼ਿਆਦਾ ਔਖਾ ਲੱਗਦਾ। ਦੁਕਾਨਾਂ ਦੇ ਵਿੱਚ ਸਮਾਨ ਤਾਂ ਪੂਰਾ ਭਰ ਲਿਆ, ਮੇਲੇ ਦੀ ਪੂਰੀ ਤਿਆਰੀ ਹੋ ਗਈ ਆ। ਪੂਰੀ ਤਿਆਰੀ, ਫੁੱਲ ਬਟਾ ਫੁੱਲ ਤਿਆਰੀ ਆ। ਸਾਰੇ ਖਿਡੌਣੇ, ਚੂੜੀਆਂ, ਏਅਰਿੰਗਸ, ਸਭ ਕੁਛ ਸਮਾਨ ਲੱਗ ਗਿਆ ਵਾ। ਅਸੀਂ ਪੌੜੀਆਂ ਕੋਲੇ ਪਹੁੰਚ ਗਏ ਆ ਅਤੇ ਲੱਗ ਰਿਹਾ ਵਾ ਰਸ਼ ਹੈ ਹੀ ਨਹੀਂ ਗਾ ਬਿਲਕੁਲ ਵੀ। ਇੱਦਾਂ ਦਾ ਮਾਹੌਲ ਕਦੇ ਵੀ ਨਹੀਂ ਹੋਇਆ ਸੀਗਾ ਕਿ ਨਹੀਂ ਤਾਂ ਇੱਥੋਂ ਇੰਨੀਆਂ ਲੰਬੀਆਂ ਲਾਈਨਾਂ ਹੁੰਦੀਆਂ ਨੇ ਨਾ, ਜਿੱਥੋਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਤਿੱਖਾ ਮੋੜ ਆ ਜਿਹਦੇ 'ਤੇ ਚੜ੍ਹਾਈ ਚੜ੍ਹਨੀ ਔਖੀ ਆ, ਉੱਥੋਂ ਤੱਕ ਲਾਈਨਾਂ ਲੱਗੀਆਂ ਹੁੰਦੀਆਂ ਨੇ ਜਦੋਂ ਵੀ ਆਓ ਦਰਬਾਰ 'ਤੇ। ਕਿੰਨੀ ਵਾਰੀ ਆਈ ਹਾਂ ਮੈਂ, ਅਤੇ ਜਦੋਂ ਵੀ ਆਈ ਹਾਂ ਦਰਬਾਰ 'ਤੇ ਬਹੁਤ ਜ਼ਿਆਦਾ ਭੀੜ ਹੁੰਦੀ ਆ। ਆਹ ਦੁਕਾਨਾਂ ਵਾਲੇ ਵੀ ਵਿਚਾਰੇ ਵਿਹਲੇ ਬੈਠੇ ਨੇ, ਬਿਲਕੁਲ ਖਾਲੀ ਆ, ਰਸ਼ ਹੀ ਨਹੀਂ ਹੈਗਾ। ਉੱਕਾ ਦੁੱਕਾ ਕੋਈ ਕੋਈ ਜਾ ਰਿਹਾ ਵਾ। ਫੁੱਲਾਂ ਵਾਲੇ ਬੈਠੇ ਨੇ, ਇਹ ਵੀ ਵਿਹਲੇ ਬੈਠੇ ਨੇ, ਬੱਚੇ ਖੇਡ ਰਹੇ ਨੇ ਬਸ ਨਾਲ। ਲਓ ਜੀ।
ਇਹ ਉਹ ਜਗ੍ਹਾ ਵਾ ਜਿੱਥੇ ਪਰਚੀ ਲਈ ਜਾਂਦੀ ਆ। ਪੁਲਿਸ ਵਾਲੇ ਵੀ ਤੁਸੀਂ ਦੇਖਿਆ ਹੋਣਾ ਕਿ ਸਾਈਡ ਤੇ ਫ੍ਰੀ ਹੋ ਕੇ ਫੋਨ ਹੀ ਦੇਖ ਰਹੇ ਨੇ। ਸੋ ਦਰਬਾਰ ਤੇ ਕੋਈ ਵੀ ਨਹੀਂ ਹੈਗਾ। ਮਹਾਮਾਈ ਨੇ ਅੱਜ ਬੜੀ ਮਿਹਰ ਕੀਤੀ ਆ ਕਿ ਖੁੱਲ੍ਹੇ ਖੁੱਲ੍ਹੇ ਦਰਸ਼ਨ ਦੇਣ ਲਈ ਜਾ ਰਹੀ ਹੈ ਸਾਨੂੰ। ਮਾਤਾ ਰਾਣੀ ਇੱਦਾਂ ਹੀ ਸਭ 'ਤੇ ਕਿਰਪਾ ਕਰੇ, ਖੁੱਲ੍ਹੇ ਖੁੱਲ੍ਹੇ ਦਰਸ਼ਨ ਸਭ ਨੂੰ ਦੇਵੇ। ਮਹਾਮਾਈ ਸਭ ਨੂੰ ਬੁਲਾਵੇ ਆਪਣੇ ਦਰ 'ਤੇ, ਇੱਕ ਵਾਰੀ ਜ਼ਰੂਰ ਬੁਲਾਵੇ। ਮਾਂ ਚਿੰਤਪੁਰਨੀ ਸਭ ਦੀਆਂ ਚਿੰਤਾ ਦੂਰ ਕਰੇ। ਜੈ ਹੋ ਮੇਰੀ ਮਾਂ, ਜੈ ਮਾਤਾ ਦੀ, ਜੈ ਮਾਤਾ ਦੀ। ਖੁੱਲੇ ਖੁੱਲੇ ਦਰਸ਼ਨ, ਦਰਸ਼ਨ ਕਰੋ ਜੀ। ਜੈ ਮਾਤਾ ਦੀ, ਜੈ ਹੋ ਮੇਰੀ ਮਾਂ, ਤੇਰੀ ਸਦਾ ਹੀ ਜੈ। ਜੈਕਾਰਾ ਮੇਰੀ ਚਿੰਤਪੁਰਨੀ ਮਾਈ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ ਜੀ। ਆ ਦੇਖੋ, ਅੱਜ ਮੇਲੇ ਤੋਂ ਪਹਿਲਾਂ ਆਏ ਆ ਆਪਾਂ, ਬਿਲਕੁਲ ਖਾਲੀ ਭਵਨ। ਆ ਲੋ ਜੀ, ਇੱਕ ਦੋ ਜਾਣੇ ਹੈਗੇ ਆ ਬਸ, ਹੋਰ ਕੋਈ ਨਹੀਂ ਹੈਗਾ। ਐਦਾਂ ਦੇ ਦਰਸ਼ਨ ਅੱਜ ਤੱਕ ਕਦੇ ਨਹੀਂ ਹੋਏ ਹੈਗੇ ਮਾਤਾ ਰਾਣੀ ਦੇ। ਛੋਟਾ ਭਰਾ ਆ, ਮਾਤਾ ਰਾਣੀ ਦੇ ਦਰਬਾਰ ਤੇ ਐਦਾਂ ਦੇ ਦਰਸ਼ਨ ਕਦੇ ਵੀ ਨਹੀਂ ਹੋਏ।